ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ POSU-NAMA ਚੈਨਲ ਦੀ ਟੀਮ ਪਹੁੰਚੀ ਆ ਪਿੰਡ ਬੱੱਛੂਆਂ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਔਰ ਮੈਂ ਦੱਸ ਦਿਆਂ ਕਿ ਜਿਸ ਗ੍ਰਹਿ ਸਥਾਨ ਤੇ ਅਸੀਂ ਬੈਠੇ ਹੋਏ ਹਾਂ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ, ਉਹਨਾਂ ਦਾ ਇਹ ਜਨਮ ਸਥਾਨ ਹੈ। ਇਸੇ ਹੀ ਘਰ ਦੇ ਵਿੱਚ, ਇਸੇ ਹੀ ਸਥਾਨ ਦੇ ਉੱਪਰ ਉਹਨਾਂ ਦਾ ਬਚਪਨ ਜਿਹੜਾ ਬੀਤਿਆ ਹੈ ਔਰ ਇੱਥੇ ਉਹਨਾਂ ਦਾ ਜਨਮ ਹੋਇਆ ਹੈ। ਔਰ ਮੇਰੇ ਨਾਲ ਹੀ ਬੇਟੀ ਬੈਠੀ ਹੈ ਜੀ ਪਲਕ, ਔਰ ਜੋ ਅੱਠਵੀਂ ਕਲਾਸ ਦੀ ਬੱਚੀ ਹੈ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਅੱਜ ਇਸ ਪਰਿਵਾਰ ਦੇ ਵਿੱਚ ਆਉਣ ਦਾ ਸਬੱਬ ਕੀ ਹੈ? ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੀ ਪਹੁੰਚੇ ਹੋਏ ਨੇ। ਔਰ ਵੱਡੀ ਗੱਲ ਇੱਥੇ ਇਹੀ ਹੈ ਕਿ ਇਸ ਪਿੰਡ ਦੇ ਨਾਲ, ਇਸ ਪਰਿਵਾਰ ਦੇ ਨਾਲ ਜੱਸਲ ਸਾਹਿਬ ਦੀ ਵੀ ਬਹੁਤ ਦਿਲੀ ਸਾਂਝ ਹੈ। ਔਰ ਜਦੋਂ ਵੀ, ਕਿਉਂਕਿ power of social unity the main ਮਕਸਦ ਜੋ ਹੈ, ਜੇ ਅਸਲ ਵਿਚਾਰਧਾਰਾ ਹੈ ਤੇ ਮਨੁੱਖਤਾ ਦੀ ਭਲਾਈ ਦੀ ਹੈ, ਔਰ ਉਸੇ ਭਲਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਇਸ ਪਰਿਵਾਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਕੀ ਹੈ ਪੂਰੀ ਗੱਲਬਾਤ, ਆਪਾਂ ਖੁਦ ਜੱਸਲ ਸਾਹਿਬ ਦੇ ਨਾਲ ਕਰਦੇ ਹਾਂ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਪਿੰਡ ਬੱੱਛੂਆਂ ਬੈਠੇ ਆ, ਸ਼੍ਰੀ ਅਮਰਚੰਦ ਜੀ ਜਿਹੜੇ ਕਿ ਆਪਣੇ ਬਹੁਤ ਹੀ ਰਿਸਪੈਕਟਡ ਨੇ, ਉਹਨਾਂ ਦਾ ਗ੍ਰਹਿ ਸਥਾਨ ਹੈ ਇਹ ਔਰ ਇਸੇ ਜਗ੍ਹਾ ਉਹਨਾਂ ਦਾ ਜਨਮ ਹੋਇਆ, ਬਚਪਨ ਬੀਤਿਆ। ਅੱਜ ਇੱਥੇ ਪਿੰਡ ਦੇ ਵਿੱਚ ਆਉਣ ਦਾ ਕੀ ਸਬੱਬ ਹੈ? ਔਰ ਜਿੱਥੋਂ ਤੱਕ ਮੈਨੂੰ ਥੋੜ੍ਹਾ ਜਿਹਾ ਪਤਾ ਲੱਗਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਜਿਹੜਾ ਮਨੁੱਖਤਾ ਦੀ ਭਲਾਈ ਵਾਸਤੇ ਕਦਮ ਚੁੱਕਿਆ ਹੈ, ਉਸ ਵਿਚਾਰਧਾਰਾ ਦੇ ਨਾਲ ਲੈ ਕੇ ਚੱਲੀ ਹੋਈ ਹੈ, ਕਿਤੇ ਨਾ ਕਿਤੇ ਇਸ ਬੱਚੀ ਜਿਹੜੀ ਪਲਕ ਬੱਚੀ ਹੈ, ਉਸ ਦੇ ਨਾਲ ਵੀ ਕਿਤੇ ਨਾ ਕਿਤੇ ਇਸ ਪੁਆਇੰਟ ਤੇ ਆਪਾਂ ਜੁੜੇ ਹੋਏ ਹਾਂ। ਕਾਰਨ ਕੀ ਹੈ, ਕੀ ਹੈ ਪੂਰਾ ਕੰਟੈਂਟ?
ਸਹੋਤਾ ਸਾਹਿਬ, ਅਮਰਚੰਦ ਜੀ ਦੇ ਵੱਡੇ ਬ੍ਰਦਰ ਪਿਆਰੇ ਲਾਲ ਜੀ ਜੋ ਐਜ ਏ ਮਾਸਟਰ ਰਿਟਾਇਰ ਹੋਏ ਆ, ਇਹ ਉਹਨਾਂ ਦਾ ਘਰ ਘਰ ਹੈ। ਅਮਰਚੰਦ ਜੀ ਦੇ ਨਾਲ ਆਉਣਾ ਜਾਣਾ ਮੇਰਾ ਸੀ। ਪਿਆਰਾ ਲਾਲ ਜੀ ਦੇ ਜਿਹੜੇ ਲੜਕੇ ਸੁਰਿੰਦਰ ਕੁਮਾਰ, ਉਹ ਦੁੱਧ ਦਾ ਕੰਮ ਕਰਦੇ ਸੀ ਤੇ ਘਰ ਦਾ ਗੁਜ਼ਾਰਾ ਚਲਾ ਰਹੇ ਸੀ, ਬੜਾ ਅੱਛਾ ਚੱਲ ਰਿਹਾ ਸੀ ਔਰ ਮੁੰਡਾ ਬਹੁਤ ਹੀ ਵਧੀਆ ਸੀ, ਬਹੁਤ ਹੀ ਅੱਛੇ ਸੁਭਾਅ ਦਾ। ਪਰ ਕਹਿੰਦੇ ਕੁਦਰਤ ਦਾ ਕੋਈ ਪਤਾ ਨਹੀਂ ਲੱਗਦਾ, ਉਹ ਆਪਣੇ ਮਾਂ-ਬਾਪ ਨੂੰ ਦੇਖਣਾ ਨਹੀਂ ਸੀ ਚਾਹੁੰਦਾ ਵੀ ਇਹ ਕਿਸੇ ਦੁੱਖ 'ਚ ਰਹਿਣਾ। ਮਾਸਟਰ ਜੀ ਨੂੰ ਜਦੋਂ ਇਹ ਪ੍ਰੋਬਲਮ ਆ ਗਈ ਵੀ ਇੱਦਾਂ ਕਰਕੇ ਸਿਰ ਦੇ ਵਿੱਚ ਕੈਂਸਰ ਹੈ ਤੇ ਆਪਰੇਟ ਕਰਵਾਇਆ। ਹਰ ਟਾਈਮ ਫਿਕਰ ਨਹੀਂ ਕਰਨਾ, ਆਪ ਚਾਹੇ ਜਿੱਦਾਂ ਮਰਜ਼ੀ ਸਵੇਰੇ ਔਖਾ ਵੀ ਹੋ ਕੇ ਚਾਹੇ ਸੇਵਾ ਮੈਂ ਕਰਨੀ ਹੈ। ਪਰ ਪਤਾ ਨਹੀਂ ਉਹ ਕੀ ਭਾਣਾ ਬੀਤਿਆ ਕਿ ਸਡਨਲੀ ਉਹਦਾ ਐਕਸੀਡੈਂਟ ਹੋਇਆ ਔਰ ਉਹ ਸਦਾ ਲਈ ਦੁਨੀਆ ਤੋਂ ਚਲਾ ਗਿਆ। ਇਹ ਜਦੋਂ ਵਾਕਿਆਤ ਹੁੰਦਾ ਤੇ ਮੈਨੂੰ ਜਦੋਂ ਪਤਾ ਲੱਗਾ ਵੀ ਬੱਚੇ ਬਹੁਤ ਜ਼ਿਆਦਾ ਛੋਟੇ ਆ, ਉਦੋਂ ਉਹਨਾਂ ਦੀ ਜਿਹੜੀ ਵੱਡੀ ਬੇਟੀ ਹੈ ਉਹ ਤਕਰੀਬਨ ਗਿਆਰਾਂ ਕੁ ਸਾਲ ਦੀ ਸੀ ਤੇ ਪੰਜਵੀਂ ਛੇਵੀਂ ਚ ਪੜ੍ਹਦੀ ਸੀ। ਜਿਸ ਦਿਨ ਭੋਗ ਹੋਣਾ ਸੀ, ਉਹਦਾ ਪੈਣਾ ਸੀ, ਤਾਂ ਮੈਂ ਹੁਸ਼ਿਆਰਪੁਰ ਤੋਂ ਆ ਰਿਹਾ ਸੀ। ਹੁਣ ਮਨ 'ਚ ਦੁੱਖ ਤਾਂ ਸੀ ਤੇ ਭੋਗ ਤੇ ਵੀ ਪਹੁੰਚਣਾ ਸੀ। ਪਤਾ ਨਹੀਂ ਕੁਦਰਤ ਨੇ ਮੇਰੇ ਮਨ 'ਚ ਲਿਆਂਦਾ ਵੀ ਬੱਚੀ ਲਈ ਕੁਝ ਕਰਨਾ ਚਾਹੀਦਾ, ਕਿਉਂਕਿ ਬੱਚੇ ਛੋਟੇ ਆ, ਦੋਨੇ ਬੱਚੇ ਦੇ ਜਿਹੜੇ ਬ੍ਰਦਰ ਆ ਉਹ ਛੋਟੇ ਆ।
ਹੂੰ ਬਹੁਤ ਹੂੰ
ਮੈਂ ਟੈਲੀਫੋਨ ਤੇ, ਸਾਡੇ ਨਾਲ ਵਿਚਾਰਾਂ ਦੀ ਸਾਂਝ ਹੈਗੀ ਹੈ ਸ਼੍ਰੀ ਤਰਸੇਮ ਲਾਲ ਜੀ, ਜਿਹੜੇ ਕਿ ਬਲਾਚੌਰ ਦੇ ਰਹਿਣ ਵਾਲੇ ਆ, ਪਿੱਛੋਂ ਭਵਾਨੀਗੜ੍ਹ ਦੇ ਰਹਿਣ ਵਾਲੇ ਆ, ਤੇ ਅੱਜ ਕੱਲ ਉਹ ਯੂ ਐਸ ਏ 'ਚ ਵੀ ਰਹਿੰਦੇ ਆ, ਇੱਥੇ ਵੀ ਰਹਿੰਦੇ ਆ।
ਜੀ,
ਉਹਨਾਂ ਨੂੰ ਜ਼ਿਆਦਾ ਕੋਈ ਫਰਕ ਨਹੀਂ ਯੂ ਐਸ ਏ ਦਾ ਜਾਂ ਇੰਡੀਆ ਦਾ।
ਹੂੰ
ਤੇ ਉਹ ਭਵਨ ਦੇ ਨਾਲ ਵੀ ਜੁੜੇ ਆ ਜਦੋਂ ਤੋਂ ਭਵਨ ਬਣਨਾ ਸ਼ੁਰੂ ਹੋਇਆ। ਮੈਂ ਉਹਨਾਂ ਦਾ ਟੈਲੀਫੋਨ ਮਿਲਾਇਆ, ਮੈਂ ਕਿਹਾ ਤਰਸੇਮ ਲਾਲ ਜੀ, ਇੱਦਾਂ ਕਰਕੇ ਕੱਲ ਨੂੰ ਇੱਕ ਮੈਂ ਭੋਗ ਤੇ ਜਾਣਾ ਤੇ ਆਹ ਬਿਪਤਾ ਪਈ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਤੁਹਾਨੂੰ ਲੱਗਦਾ ਕਿ ਬੱਚੀ ਹੋਣਹਾਰ ਹੈ ਤੇ ਤੁਸੀਂ ਕਹਿ ਦਿਓ ਵੀ ਜਿੰਨਾ ਮਰਜ਼ੀ ਉਹ ਪੜ੍ਹੇ, ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਖਰਚਾ ਦੇਵਾਂਗੇ, ਪਾਵਰ ਆਫ ਸੋਸ਼ਲ ਯੂਨਿਟੀ ਦੇ ਥਰੂ ਉਹ ਬੱਚੀ ਤੱਕ ਪਹੁੰਚਣਾ ਚਾਹੀਦਾ।
ਹੂੰ ਉਸ ਬੱਚੀ ਦਾ ਬਹੁਤ।
ਚਲੋ ਆਪਾਂ, ਮੈਂ ਆਇਆ ਦੂਸਰੇ ਦਿਨ, ਅਨਾਉਂਸ ਕਰ ਦਿੱਤਾ ਵੀ ਚਲੋ ਬੇਟੀ ਪੜ੍ਹੇ।
ਹੂੰ
ਔਰ ਉਹ ਹਾਲੇ ਜ਼ਿਆਦਾ ਇੱਕ ਸਾਲ ਵੀ ਨਹੀਂ ਸੀ ਬੀਤਿਆ ਕਿ ਬੇਟੀ ਦੀ ਪ੍ਰੋਬਲਮ ਕੋਈ ਨਵੇਂ ਤਰੀਕੇ ਦੀ ਲੱਗਣ ਲੱਗ ਪਈ।
ਹੂੰ ਜੀ।
ਉਹ ਵੀ ਇਹੋ ਜਿਹੀ ਪ੍ਰੋਬਲਮ ਕਿ ਪਤਾ ਨਾ ਲੱਗੇ, ਬੇਟੀ ਕਹੇ ਵੀ ਮੇਰੇ ਦਰਦ ਰਹਿੰਦਾ ਹੈ, ਲੋਕ ਉਦਾਸ ਰਹਿਣ ਲੱਗ ਪਏ ਜਾਂ ਕਿੱਦਾਂ ਵੀ, ਕਿਉਂਕਿ ਸੀਰੀਅਸ ਸੀ।
ਹੂੰ ਅੱਛਾ।
ਉਹ ਜਦੋਂ ਹੁਣ ਬੱਚੀ ਦਾ ਡਾਇਗਨੋਜ਼ ਹੋਇਆ ਤੇ ਉਹ ਕੈਂਸਰ ਨਿਕਲਿਆ।
ਹੂੰ ਹਾਂ
ਬੜਾ ਫਿਕਰ ਲੱਗ ਗਿਆ ਵੀ ਬੱਚੀ ਦੀ ਉਮਰ ਕੀ ਹੈ, ਬਣ ਕੀ ਗਿਆ। ਸੋ ਜਦੋਂ ਇਹ ਗੱਲ ਚੱਲਦੀ ਹੈ ਤੇ ਪੀਜੀਆਈ ਚੋਂ ਇਲਾਜ ਹੋ ਗਿਆ,
ਹੂੰ ਸ਼ੁਰੂ ਕਰਤਾ।
ਸ਼ੁਰੂ ਕਰਤਾ। ਚਲੋ ਉਹਨਾਂ ਦਾ ਕਾਰਡ ਸੀਗਾ ਬਣਿਆ, ਜਿੰਨੇ ਕੁ ਕਾਰਡ ਤੇ ਖਰਚਾ ਕਰ ਸਕਦੇ ਸੀ ਉਹਨਾਂ ਨੇ ਕੀਤਾ ਔਰ ਬੇਟੀ ਠੀਕ ਹੋ ਕੇ ਆ ਗਈ।
ਹੂੰ
ਫਿਰ ਇਹ ਲੱਗਣ ਲੱਗ ਪਿਆ ਕਿ ਬੱਚੀ ਦੀ ਗਰੋਥ ਰੁਕ ਗਈ ਹੈ, ਨਹੀਂ ਹੋ ਰਹੀ।
ਹਾਂ, ਗਰੋਥ।
ਤੇ ਮਾਸਟਰ ਜੀ ਪੀਜੀਆਈ ਦੇ ਵਿੱਚ ਦੁਬਾਰਾ ਦੀ ਬਜਾਏ ਤੀਸਰੀ ਵਾਰੀ ਕਹਿ ਲਓ ਦਾਖਲ ਹੋਣ ਗਏ।
ਹੂੰ
ਪਹਿਲਾਂ ਸਰਦਾ ਇੱਕ ਵਾਰੀ ਕਰਾਇਆ, ਫਿਰ ਕਰਾਇਆ, ਫਿਰ ਖਰਾਬ ਹੋ ਗਿਆ ਕੰਮ।
ਹੂੰ
ਤੇ ਮੈਂ ਉੱਥੇ ਮਿਲਣ ਜਾਂਦਾ, ਮੈਂ ਕਿਹਾ ਖਬਰ ਲੈ ਕੇ ਆਉਂਦੇ ਆ।
ਜੀ। ਹੂੰ
ਤੇ ਮਾਸਟਰ ਜੀ ਨੇ ਦੱਸਿਆ ਵੀ ਆਹ ਪ੍ਰੋਬਲਮ ਆ ਗਈ ਹੈ, ਬਈ ਜਿੰਨਾ ਕੁ ਅਸੀਂ ਕਰ ਸਕਦੇ ਕਰਨ ਦੀ ਕੋਸ਼ਿਸ਼ ਤਾਂ ਕਰ ਰਹੇ ਹਾਂ, ਪਰ ਇੰਜੈਕਸ਼ਨ ਜਿਹੜਾ ਆ ਉਹ ਮਹਿੰਗਾ ਆ, ਵੀ ਪੰਦਰਾਂ ਹਜ਼ਾਰ ਰੁਪਏ ਦਾ ਇੰਜੈਕਸ਼ਨ ਆਉਣਾ ਉਹ ਜਿਹੜਾ ਲੱਗਦਾ ਆ, ਵੀ ਜੇ ਮਦਦ ਕੋਈ ਹੋ ਜਾਵੇ ਤਾਂ ਦੇਖ ਲਿਓ।
ਕਰ ਰਹੇ ਹਾਂ। ਹੂੰ ਹੂੰ
ਮੈਂ ਕਿਹਾ ਕੋਈ ਗੱਲ ਨਹੀਂ,
ਇੱਕ ਟੀਕੇ ਦੀ ਕੀਮਤ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਏ। ਮੈਂ ਤਰਸੇਮ ਜੀ ਉਹਨਾਂ ਨਾਲ ਫਿਰ ਗੱਲ ਕੀਤੀ, ਮੈਂ ਕਿਹਾ ਵੀ ਇੱਦਾਂ ਕਰਕੇ ਉਹ ਜਿਹੜੀ ਬੇਟੀ ਨੂੰ ਆਪਾਂ ਮਦਦ ਦੇ ਰਹੇ ਹਾਂ, ਉਹਦੇ ਕੋਈ ਸਿਹਤ ਦੀ ਜ਼ਿਆਦਾ ਪ੍ਰੋਬਲਮ ਆ ਗਈ, ਅਸੀਂ ਤੁਹਾਨੂੰ ਦੱਸਿਆ ਨਹੀਂ, ਵੀ ਚਲੋ ਕੋਈ ਨਹੀਂ, ਵੀ ਕੰਮ ਚੱਲ ਰਿਹਾ ਹਾਲੇ, ਪਰ ਹੁਣ ਆਹ ਗੱਲ ਹੈ।
ਹੂੰ ਜੀ।
ਉਹ ਕਹਿੰਦੇ ਕੋਈ ਨਹੀਂ, ਤੁਸੀਂ ਇੰਜੈਕਸ਼ਨ ਲਵਾਓ, ਜਿੰਨੇ ਵੀ ਲੱਗਦੇ ਲਵਾਓ ਲਵਾਓ, ਕੋਈ ਚੱਕਰ ਨਹੀਂ।
ਆਪਾਂ ਇੰਜੈਕਸ਼ਨ ਉਹ ਲੱਗ ਗਏ। ਇਸ ਕਰਕੇ ਇਹ ਬੱਚੀ ਦੀ ਜਿਹੜੀ ਪੜ੍ਹਾਈ ਹੈ, ਅਸੀਂ ਚਾਹੁੰਦੇ ਹਾਂ ਕਿ ਹਰ ਹਾਲਤ ਵਿੱਚ ਅੱਗੇ ਨੂੰ ਵਧੇ, ਕਿਉਂਕਿ ਉਹ ਬੱਚੇ ਦੇ ਬੇਟੇ ਦੇ ਕਰਕੇ ਇੱਕ ਬੱਚੇ ਜਿਹੜੇ ਆ ਬਹੁਤ ਛੋਟੇ ਆ, ਤੇ ਜਿਹੜੇ ਇਹਨਾਂ ਦੀ ਮਦਰ ਆ ਪਲਕ ਦੀ, ਉਹ ਵੀ ਘਰ ਦਾ ਕੰਮ ਹੀ ਹੈ, ਚਲੋ ਪੱਠਾ ਦੱਥਾ ਪਾ ਲਿਆ ਜਾਂ ਕੁਛ ਕਰ ਲਿਆ, ਜਾਂ ਨੌਕਰੀ ਨਹੀਂ ਕੋਈ ਵੀ ਆਪਾਂ ਕਹਿ ਸਕਦੇ।
ਵਧੇ, ਛੋਟੇ ਛੋਟੇ ਬੱਚੇ, ਹੂੰ ਹਾਂ ਨੈਚੁਰਲੀ।
ਸੋ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਜਿਹੜੀ ਹੈ, ਅਸੀਂ ਚਾਹੁੰਦੇ ਹਾਂ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਨੁੱਖਤਾ ਦੀ ਸੇਵਾ ਲਈ ਚੱਲਦੇ ਰਹੀਏ। ਔਰ ਇਹਨੂੰ ਚਲਾਉਣ ਲਈ ਅੱਗੇ ਕੀ ਹੈ ਕਿ ਜਿਹੜੇ ਬੰਦੇ ਸਮਰੱਥ ਆ, ਜੇਕਰ ਅਸੀਂ ਉਹਨਾਂ ਕੋਲੋਂ ਕੋਈ ਹੈਲਪ ਲੈਂਦੇ ਆ ਤੇ ਸਾਡਾ ਉਹਦੇ ਵਿੱਚ ਕੋਈ ਵੀ ਨਿੱਜੀ ਇੰਟਰਸਟ ਨਹੀਂ ਹੁੰਦਾ ਕਿ ਅਸੀਂ ਉਹਦੇ ਵਿੱਚੋਂ ਅਸੀਂ ਕੁਝ ਕੱਢਣਾ ਆ ਜਾਂ ਉਹਦਾ ਕੋਈ ਫਾਇਦਾ ਲੈਣਾ ਆ।
ਹੂੰ ਹੂੰ
ਸਾਡਾ ਇੱਕੋ ਹੀ ਮਕਸਦ ਆ ਕਿ ਜਿਹੜੇ ਹੈਲਪ ਦੇ ਰਹੇ ਆ ਉਹ ਸਾਡੇ ਤੇ ਵਿਸ਼ਵਾਸ ਕਰਦੇ ਆ ਕਿ ਤੁਸੀਂ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਦੇ ਉਹ ਉੱਥੇ ਜ਼ਰੂਰੀ ਹੈ ਤੇ ਅਸੀਂ ਤੁਹਾਨੂੰ ਪੈਸਾ ਦੇਣ ਲਈ ਤਿਆਰ ਹਾਂ, ਪਰ ਉਹ ਵਿਅਰਥ ਨਾ ਜਾਵੇ।
ਹੂੰ ਬਿਲਕੁਲ। ਅੱਛਾ, ਹੁਣ ਤੱਕ ਕਿੰਨੇ ਜਿਹੜੇ ਇੰਜੈਕਸ਼ਨ ਹੈ ਉਹ ਬੇਟੀ ਦੇ ਲੱਗ ਚੁੱਕੇ ਨੇ ਔਰ ਭਵਿੱਖ 'ਚ ਅਜੇ ਕੀ ਪਲਾਨ, ਮਤਲਬ ਇਸ ਦੇ ਨਾਲ ਰਿਲੇਟਡ ਜਿਹੜੀ ਕਹਿ ਸਕਦੇ ਹਾਂ ਕਿ ਬਾਡੀ ਦੇ ਨਾਲ ਸੰਬੰਧਿਤ ਜਿਹੜਾ ਇਲਾਜ ਹੈ ਉਹ ਅਜੇ ਹੋਰ ਕਿੰਨੀ ਦੇਰ ਚੱਲੇਗਾ ਔਰ ਕਿੰਨੇ ਇੰਜੈਕਸ਼ਨ ਲੱਗ ਚੁੱਕੇ ਨੇ ਹੁਣ?
ਇਹ ਸਹੂਲਤਾਂ ਜੀ ਹਰ ਸਾਲ ਬੇਟੀ ਨੂੰ ਤਕਰੀਬਨ ਕਿਤਾਬਾਂ ਦਾ ਵੀ ਖਰਚਾ, ਯੂਨੀਫਾਰਮ ਦਾ ਵੀ ਖਰਚਾ, ਸਕੂਲ ਦੀ ਫੀਸ ਵੀ, ਉਹ ਪੱਚੀ ਹਜ਼ਾਰ ਰੁਪਈਆ ਹਰ ਸਾਲ ਅਸੀਂ ਦੇ ਰਹੇ ਹਾਂ ਤੇ ਲਗਾਤਾਰ ਦੇ ਰਹੇ ਹਾਂ।
ਹੂੰ ਸਾਲ ਜੀ, ਹੂੰ
ਅਸੀਂ ਪੈਸੇ ਦੇ ਦੇਈਦੇ ਆ ਤੇ ਉਹ ਤਰਸੇਮ ਜੀ ਸਾਨੂੰ ਆਪਣਾ ਚੈੱਕ ਕੱਟ ਕੇ ਦੇ ਦਿੰਦੇ ਆ।
ਦੇ ਦਿੰਦੇ।
ਫਿਰ ਜਦੋਂ ਇੰਜੈਕਸ਼ਨ ਦੀ ਗੱਲ ਆਈ ਤੇ ਉਹਨੇ ਕਿਹਾ ਵੀ ਮੈਂ ਅਮਰੀਕਾ, ਕੋਈ ਗੱਲ ਨਹੀਂ, ਤੁਸੀਂ ਇੰਜੈਕਸ਼ਨ ਲਵਾਓ।
ਹੂੰ
ਪੰਜ ਇੰਜੈਕਸ਼ਨ ਬੇਟੀ ਦੇ ਲੱਗ ਗਏ, ਆਲਮੋਸਟ ਪਝੱਤਰ ਹਜ਼ਾਰ ਰੁਪਈਆ ਉਹ।
ਓਕੇ ਜੀ।
ਫਿਰ ਦੋ ਹਜ਼ਾਰ ਰੁਪਈਆ ਕਿਤਾਬਾਂ ਦਾ ਘਟ ਗਿਆ ਸੀ ਇਸ ਵਾਰੀ, ਤੇ ਦੋ ਹਜ਼ਾਰ ਉਹ ਸਤੱਤਰ ਹਜ਼ਾਰ ਰੁਪਈਆ ਬੇਟੀ ਨੂੰ ਅਸੀਂ ਪਿੱਛੇ ਜੇ ਉਹ ਦੇ ਦਿੱਤਾ ਸੀ, ਮਤਲਬ ਟਰਨ ਬਾਈ ਟਰਨ ਕਰਕੇ।
ਜੀ, ਹਾਂ ਬਿਲਕੁਲ ਜੀ।
ਫਿਰ ਇਹਦਾ ਇੱਕ ਟੈਸਟ ਹੋਣਾ ਸੀਗਾ ਉਹਦੇ ਨਾਲ ਹੀ ਰਿਲੇਟਡ, ਉਹ ਸੰਸਥਾ ਜਿਹੜੀ ਆ ਸਬਸਿਡੀ ਤੇ ਕਰਦੇ ਸੀ, ਅਦਰਵਾਈਜ਼ ਉਹ ਇੰਜੈਕਸ਼ਨ ਬਾਰਾਂ ਟੈਸਟ ਬਾਰਾਂ ਤੇਰਾਂ ਹਜ਼ਾਰ ਦਾ ਸੀ।
ਹੂੰ ਜੀ ਜੀ।
ਪਰ ਉੱਥੇ ਜਦੋਂ ਪਤਾ ਕੀਤਾ ਛੇ ਫੇਜ਼ ਦੇ ਵਿੱਚ, ਤੇ ਉਹ ਮੇਰਾ ਖਿਆਲ ਆਲਮੋਸਟ ਛੇ ਹਜ਼ਾਰ ਰੁਪਏ ਤੋਂ ਘੱਟ ਦਾ ਸੀਗਾ ਟੈਸਟ, ਅੱਧਿਓਂ ਵੱਧ ਬਚਦਾ ਸੀਗਾ।
ਹੂੰ ਅੱਧਿਓਂ ਵੱਧ, ਹੂੰ
ਤੇ ਉਸ ਇੰਜੈਕਸ਼ਨ ਉਹਦਾ ਟੈਸਟ ਦੇ ਵੀ ਪੈਸੇ ਫਿਰ ਅਸੀਂ ਪੇ ਕਰ ਦਿੱਤੇ ਵੀ ਤੁਸੀਂ ਟੈਸਟ ਕਰਵਾਓ, ਟੈਸਟ ਤੋਂ ਰੁਕੋ ਨਾ, ਤਾਂ ਕਿ ਜੇ ਬੱਚੀ ਠੀਕ ਰਹਿੰਦੀ ਹੈ।
ਹੂੰ
ਤੇ ਇਹਦੇ ਨਾਲ ਇਹ ਆ ਵੀ ਅਸੀਂ ਜਿਹੜਾ ਲੋਕਾਂ ਲਈ ਕੰਮ ਕਰਨਾ ਚਾਹੁੰਦੇ ਆ, ਇਹ ਨਹੀਂ ਵੀ ਪੈਸਾ ਹੀ ਮੇਨ ਹੁੰਦਾ, ਮੇਨ ਆ ਕਿ ਬੱਚੇ ਦੀ ਲਾਈਫ ਪਹਿਲਾਂ ਬਚੇ, ਉਹਦੇ ਤੋਂ ਬਾਅਦ ਜੇ ਹੁਣ ਅਸੀਂ ਕਹੀਏ ਅਸੀਂ ਤਾਂ ਇਕੱਲਾ ਪੜ੍ਹਾਈ ਦਾ ਕਿਹਾ ਸੀ, ਪਰ ਪ੍ਰੋਬਲਮ ਸੀਰੀਅਸ ਆ ਗਈ, ਫਿਰ ਸੀਰੀਅਸ ਪ੍ਰੋਬਲਮ ਆਉਣ ਦੇ ਉੱਤੇ ਵੀ ਉਹਨਾਂ ਦੀ ਐਡੀ ਇਮਾਨਦਾਰੀ ਹੈ, ਉਹਨੇ ਸਾਡੇ ਤੋਂ ਪੈਸਾ ਮੰਗਿਆ ਨਹੀਂ।
ਹੂੰ ਹੂੰ ਬਹੁਤ ਖੂਬ। ਹੂੰ ਬਿਲਕੁਲ ਜੀ, ਉਹ
ਜਿੱਥੇ ਉਹਨਾਂ ਨੂੰ ਲੋੜ ਪਈ ਉਹਨੇ ਉੱਥੇ ਹੀ ਗੱਲ ਕੀਤੀ ਵੀ ਸਾਨੂੰ ਇੰਨੀ ਕੁ ਲੋੜ ਆ।
ਕੀਤੀ।
ਇਹ ਇੱਕ ਇਮਾਨਦਾਰੀ ਦੀ ਨਿਸ਼ਾਨੀ ਹੈ। ਨਹੀਂ ਤਾਂ ਆਮ ਤੌਰ ਤੇ ਲੋਕ ਕਈ ਵਾਰੀ ਇਹ ਨਜਾਇਜ਼ ਫਾਇਦਾ ਵੀ ਚੱਕਦੇ ਆ।
ਹੂੰ ਚੱਕਦੇ ਆ, ਬਹੁਤ ਚੱਕਦੇ ਆ। ਜੱਸਲ ਸਾਹਿਬ, ਆਖਰੀ ਕੁਐਸਚਨ ਹੈ ਕਿ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ ਬੱਚੀ ਦੀ ਹੁਣ, ਮਤਲਬ ਭਵਿੱਖ ਦੇ ਵਿੱਚ, ਭਵਿੱਖ ਨੂੰ ਲੈ ਕੇ ਕਿਸ ਤਰ੍ਹਾਂ ਮਤਲਬ ਬੱਚੀ ਇਹਨਾਂ ਦਿਨਾਂ ਵਿੱਚ ਵਿਚਰ ਰਹੀ ਹੈ ਲੋਕਾਂ?
ਬੱਚੀ ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਉਹਦੀ ਗਰੋਥ ਰੁਕ ਗਈ ਬੱਚੀ ਦੀ, ਤੇ ਟੀਚਰਾਂ ਨੂੰ ਕੋਆਪਰੇਟ ਬਹੁਤ ਕੀਤਾ।
ਵੈਰੀ ਨਾਈਸ,
ਬੱਚਿਆਂ ਨੂੰ ਇੱਥੇ ਤੱਕ ਕਹਿ ਦਿੱਤਾ ਵੀ ਤੁਸੀਂ ਉਹਦੇ ਤੇ ਕੋਈ ਟੌਂਟ ਨਹੀਂ ਕੱਸਣਾ, ਅਸੀਂ ਨਹੀਂ ਤਾਂ ਤੁਹਾਡਾ ਤੇ ਕਾਰਵਾਈ ਕਰਾਂਗੇ।
ਬਿਊਟੀਫੁਲ।
ਕਿਉਂਕਿ ਬੱਚੀ ਨੈਚੁਰਲੀ ਇੱਕ ਐਡਾ ਵੱਡਾ ਹੋ ਗਈ, ਕੀਮੋ ਲੱਗ ਗਈਆਂ, ਹੋਰ ਬੜਾ ਕੁਛ ਹੋ ਗਿਆ, ਬੱਚੀ ਦੇ ਸਿਰ ਦੇ ਵਾਲ ਉੱਡ ਗਏ, ਸਾਰਾ ਬੁਰਾ ਮਤਲਬ ਲੱਗਣ ਲੱਗ ਪਿਆ ਜਾਂ ਕਿੱਦਾਂ ਵੀ, ਲੇਕਿਨ ਟੀਚਰਾਂ ਨੂੰ ਕੋਆਪਰੇਟ ਕੀਤਾ।
ਹੂੰ ਬਿਊਟੀਫੁਲ, ਬਹੁਤ ਖੂਬ।
ਤੇ ਟੀਚਰਾਂ ਦੇ ਕਰਕੇ ਫਿਰ ਜਦੋਂ ਹੁਣ ਗਰੋਥ ਰੁਕੀ ਜਾਂ ਕਿੱਦਾਂ ਵੀ, ਹੁਣ ਉਹ ਗਰੋਥ ਤਾਂ ਚੱਲ ਪਈ, ਪਰ ਉਹ ਹਾਲੇ ਵੀ ਜਿਹੜੀ ਆ ਬਿਮਾਰੀ ਅਨਸਰਟਨ ਆ ਕਿ ਉਹ ਟੈਸਟ ਹੋ ਰਹੇ ਆ।
ਹੂੰ ਹੂੰ
ਤੇ ਹੁਣ ਜਦੋਂ ਬੱਚੀ ਦੇ ਟੈਸਟ ਹੋ ਰਹੇ, ਅਸੀਂ ਅੱਜ ਮੌਕਾ ਮਿਲਿਆ, ਮੈਂ POSU-NAMA ਦੀ ਟੀਮ ਨੂੰ ਕਿਹਾ ਕਿ ਆਪਾਂ ਬੱਚੀ ਦੀ ਇੰਟਰਵਿਊ ਲੈ ਕੇ ਆਉਣੀ ਹੈ, ਕਿਉਂਕਿ ਲੋਕਾਂ ਦੇ ਵਿੱਚ ਅਸੀਂ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਰਿਐਲਿਟੀ ਦੇ ਵਿੱਚ ਆ, ਨਾ ਕਿ ਅਸੀਂ ਇਹ ਆਵੇ ਕਿਸੇ ਦੇ ਨਾਂ ਦੇ ਥੱਲੇ ਕੋਈ ਇਹੋ ਜਿਹਾ ਧੰਦਾ ਕਰ ਰਹੇ ਹਾਂ।
ਹੂੰ ਬਹੁਤ
ਤੇ ਇਸ ਕਰਕੇ ਕਈ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਪਤਾ ਨਹੀਂ ਕੀ ਹੈ, ਪਰ ਮੈਂ ਇਹ ਚਾਹੁੰਦਾ ਕਿ ਪੈਸਾ ਲਾ ਕੇ ਵੀ ਜੇਕਰ ਕਿਸੇ ਬੱਚੇ ਦੀ ਲਾਈਫ ਬਚ ਜਾਵੇ ਔਰ ਉਹਦੀ ਸਟੱਡੀ ਕੰਪਲੀਟ ਹੋ ਜਾਵੇ, ਤਾਂ ਇਸ ਤੋਂ ਵੱਡਾ ਕੋਈ ਹੋਰ ਕੋਈ ਗੱਲ ਨਹੀਂ ਹੁੰਦੀ।
ਹੂੰ ਹਾਂ ਇਸ ਤੋਂ
ਸੋ ਇਸ ਕਰਕੇ ਬੱਚੀ ਸਾਡੇ ਅੱਜ ਅਸੀਂ ਉਹਦੇ ਘਰ ਦੇ ਵਿੱਚ ਆਏ ਹਾਂ ਤੇ ਅਸੀਂ ਆਉਂਦੇ ਚਾਹੁੰਦੇ ਹਾਂ ਕਿ ਬੱਚੀ ਜਿਹੜੀ ਹੈ, ਜੋ ਵੀ ਤੁਹਾਡੇ ਮਨ ਦੇ ਵਿੱਚ ਕੁਐਸਚਨ ਆ, ਬੱਚੀ ਨੂੰ ਵੀ ਪੁੱਛੋ। ਬੱਚੀ ਵੈਸੇ ਇੰਟੈਲੀਜੈਂਟ ਆ ਤੇ ਪੜ੍ਹ ਲਈ ਵੀ, ਚਲੋ ਬਿਮਾਰੀ ਤਾਂ ਹੈ ਹੀ ਹੈ ਜੋ ਵੀ ਲੱਗ ਗਈ, ਪਰ ਫਿਰ ਵੀ ਉਹ ਦਿਲ ਨਹੀਂ ਛੱਡ ਰਹੀ।
ਹੂੰ
ਨਹੀਂ ਤਾਂ ਛੋਟੇ ਜਿਹੇ ਬੱਚੇ ਨੂੰ ਇਹ ਪਤਾ ਲੱਗ ਜਾਵੇ ਕਿ ਮੈਨੂੰ ਕੈਂਸਰ ਆ ਤੇ ਹੋ ਕੇ ਨਹੀਂ ਮਰ ਜਾਂਦੇ ਫਿਰ ਲੋਕ ਤਾਂ।
ਹਾਂ
ਪਰ ਇਹ ਇਹ ਹੌਸਲਾ ਜਿਹੜਾ ਆ, ਇਹ ਵੀ ਪਿੱਛੋਂ ਜਿੱਦਾਂ ਚੱਲਿਆ ਆਉਂਦਾ ਕਿ ਜਦੋਂ ਮਾਸਟਰ ਜੀ ਨੂੰ, ਇਹਨਾਂ ਦੇ ਬਾਬਾ ਜੀ ਨੂੰ ਮੰਨ ਲਓ ਇਹ ਪ੍ਰੋਬਲਮ ਆਈ ਹੈ ਦਾਦੇ ਨੂੰ, ਤੇ ਅਸੀਂ ਬੜੇ ਹੈਰਾਨ ਸੀਗੇ, ਆਪ ਹੀ ਬੱਸੇ ਚੜ੍ਹ ਕੇ ਚੱਲ ਜਾਂਦੇ ਸੀ ਇਸ ਉਮਰ ਦੇ ਵਿੱਚ ਵੀ, ਤੇ ਪਟਿਆਲੇ ਭਵਨ ਤੇ ਵੀ ਚਲੇ ਗਏ।
ਨਹੀਂ, ਹੌਸਲੇ ਬੜੇ। ਹੂੰ ਕੀ ਬਾਤ ਹੈ।
ਤੇ ਇਸ ਕਰਕੇ ਉਹ ਕਹਿੰਦੇ ਕੋਈ ਗੱਲ ਨਹੀਂ, ਜਿਹੜੀ ਆ ਗਈ ਪ੍ਰੋਬਲਮ ਆ ਗਈ। ਸੋ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਦਾ ਕਿ ਬੱਚੀ ਦੇ ਵਿੱਚ ਵੀ ਬਹੁਤ ਵੱਡਾ ਹੌਸਲਾ ਹੈ, ਕਿਉਂਕਿ ਇਹ ਵੀ ਇੱਕ ਬਿਮਾਰੀ ਹੈ ਨਾ। ਜੇ ਬਿਮਾਰੀ ਨੂੰ ਅਸੀਂ ਕਵਰ ਕਰਨਾ, ਸਾਡੇ ਮਨ ਨੇ ਜਿੰਨੀ ਦੇਰ ਤੱਕ ਨਹੀਂ ਮੰਨਿਆ ਵੀ ਮੈਂ ਹਾਰ ਮੰਨ ਲਈ ਹੈ, ਤੇ ਬਿਮਾਰੀ ਸਾਡਾ ਕੁਝ ਨਹੀਂ ਵਿਗਾੜ ਸਕਦੀ।
ਹੂੰ ਬਸ ਬਸ, ਬਹੁਤ
ਜਦੋਂ ਅਸੀਂ ਮਨ ਤੋਂ ਮੰਨ ਲਿਆ ਕਿ ਅਸੀਂ ਹਾਰ ਗਏ ਹਾਂ, ਤੇ ਫਿਰ ਬਿਮਾਰੀ ਜਿਹੜੀ ਹੈ ਉਹ ਸਾਡੇ ਤੇ ਕਵਰ ਕਰ ਸਾਨੂੰ ਕਰ ਜਾਂਦੀ ਹੈ।
ਬਿਲਕੁਲ। ਜੱਸਲ ਸਾਹਿਬ ਨੇ ਬਹੁਤ ਹੀ ਸੱਚੀਆਂ ਸਪਸ਼ਟ ਗੱਲਾਂ ਬਾਤਾਂ ਕੀਤੀਆਂ ਨੇ ਪਾਵਰ ਆਫ ਸੋਸ਼ਲ ਯੂਨਿਟੀ ਨੇ ਇਸ ਬੱਚੀ ਬਾਰੇ, ਕਿਉਂਕਿ ਪਿਤਾ ਦੇ ਜਾਣ ਤੋਂ ਬਾਅਦ ਬੱਚੇ ਕਿਸ ਕਦਰ ਸਫਰ ਕਰਦੇ ਨੇ, ਮੇਰੇ ਤੋਂ ਬਾਅਦ ਉਹ ਪਰਿਵਾਰ ਜਾਣਦੇ ਨੇ ਜੋ ਪਰਿਵਾਰਾਂ ਨੇ ਇਸ ਨੂੰ ਪ੍ਰੈਕਟੀਕਲੀ ਹੰਢਾਇਆ ਔਰ ਹੰਢਾ ਰਹੇ ਨੇ। ਔਰ ਉਹ ਪਲਕ ਬੱਚੀ ਜਿਹੜੀ ਹੈ, ਜੇ ਮਤਲਬ ਮਾਸ਼ਾਅੱਲਾ ਜਦੋਂ ਅਸੀਂ ਐਂਟਰ ਕੀਤਾ ਤੇ ਸਭ ਤੋਂ ਪਹਿਲਾਂ ਪਲਕ ਹੀ ਮਿਲੀ ਹੈ। ਮੈਨੂੰ ਨਹੀਂ ਲੱਗਾ ਕਿ ਇਹਦੀ ਗਰੋਥਿੰਗ 'ਚ ਕੋਈ ਪ੍ਰੋਬਲਮ ਹੈ। ਮੈਨੂੰ ਤਾਂ ਆਮ ਆ ਵੀ ਬੱਚੇ ਆਮ ਲੱਗਾ ਨਹੀਂ ਮੈਨੂੰ। ਕਈ ਵਾਰੀ ਹੁੰਦਾ ਨਾ ਕਿ ਬੱਚੇ ਦਾ ਲੱਗ ਜਾਂਦਾ ਪਤਾ ਵੀ ਇਹ ਗਰੋਥਿੰਗ ਦੀ ਹੈ ਪ੍ਰੋਬਲਮ, ਮੈਨੂੰ ਨਹੀਂ ਇਹ ਲੱਗਾ। ਅਕਾਲ ਪੁਰਖ ਇਸ ਬੱਚੀ ਤੇ ਹਮੇਸ਼ਾ ਦਇਆ ਰੱਖੇ ਜੀ। ਅਸੀਂ ਤਾਂ ਇਹੀ ਅਰਦਾਸ, ਬੇਨਤੀ, ਫਰਿਆਦ ਕਰਦੇ ਹਾਂ, ਕਿਉਂਕਿ ਜੇ ਬੱਚੀਆਂ ਦਿੱਤੀਆਂ ਨੇ ਤੇ ਉਹਨਾਂ ਨੂੰ ਜ਼ਿੰਦਗੀ ਦੇਵੇ, ਉਹਨਾਂ ਨੂੰ ਐਜੂਕੇਸ਼ਨ ਦੇਵੇ, ਇਹੀ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਹੈ। ਅਸੀਂ ਦੋਸਤੋ ਪਲਕ ਬੇਟੀ ਜਿਹੜੀ ਮੇਰੇ ਨਾਲ ਬੈਠੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਮਾਸਟਰ ਪਿਆਰਾ ਲਾਲ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਉਹ ਵੀ ਇੱਕ ਜ਼ਿੰਦਗੀ ਦੀ ਬਹੁਤ ਵੱਡੀ ਲੜਾਈ ਲੜ ਰਹੇ ਨੇ ਔਰ ਉਹਦੇ ਵਿੱਚ ਕਾਮਯਾਬ ਹੋ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਹੌਸਲੇ ਬੁਲੰਦ ਹੋ ਤਾਂ ਮੰਜ਼ਿਲ ਮਿਲ ਹੀ ਜਾਤੀ ਹੈ। ਜਦੋਂ ਹੌਸਲੇ ਬੁਲੰਦ ਹੈ ਤੇ ਮੰਜ਼ਿਲ ਜ਼ਰੂਰ ਮਿਲੇਗੀ। ਸੋ ਮੈਂ ਪਾਵਰ ਆਫ ਸੋਸ਼ਲ ਯੂਨਿਟੀ ਦਾ ਔਰ ਸ਼੍ਰੀ ਤਰਸੇਮ ਲਾਲ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮੈਂ ਇਸੇ ਐਪੀਸੋਡ ਦੇ ਜ਼ਰੀਏ ਉਹਨਾਂ ਲਈ ਤਾਂ ਇਹੀ ਕਹਾਂਗਾ ਕਿ ਸੱਚੇ ਪਾਤਸ਼ਾਹ ਕਿ ਅਰਦਾਸ ਵਿੱਚ ਆਪਾਂ ਮਾਲਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਖਜ਼ਾਨਿਆਂ ਤੋਂ ਇਹ ਮਾਇਆ ਮਾਇਆ ਆਈ ਹੈ, ਉਹ ਖਜ਼ਾਨੇ ਭਰਪੂਰ ਰੱਖਣੇ। ਤਰਸੇਮ ਜੀ, ਅਸੀਂ ਦਿਲੋਂ ਦੁਆ ਕਰਦੇ ਹਾਂ, ਇਸ ਬੱਚੀ ਦੇ ਦਿਲ ਚੋਂ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਵੀ ਦਿਲ ਦੇ ਵਿੱਚੋਂ ਇੱਕੋ ਹੀ ਆਵਾਜ਼ ਨਿਕਲਦੀ ਹੈ ਕਿ ਤੁਸੀਂ ਹਜ਼ਾਰਾਂ ਕਰੋੜਾਂ ਸਾਲ ਜੀਓ ਔਰ ਇਸੇ ਤਰ੍ਹਾਂ ਹੀ ਸਮਾਜ ਦੀ ਬਿਹਤਰੀ ਲਈ ਆਪਣੇ ਖਜ਼ਾਨੇ ਲੁਟਾਉਂਦੇ ਰਹੋ ਔਰ ਅਕਾਲ ਪੁਰਖ ਤੁਹਾਨੂੰ ਹੋਰ ਖਜ਼ਾਨੇ ਜਿਹੜਾ ਉਹ ਪ੍ਰਦਾਨ ਕਰੇਗਾ। ਜੀ ਸਰ।
ਅ ਤਰਸੇਮ ਲਾਲ ਜੀ ਉਹਨਾਂ ਨੇ ਇੱਥੇ ਤੱਕ ਕਿਹਾ ਕਿ ਜੱਸਲ ਸਾਹਿਬ, ਜੇਕਰ ਤੁਹਾਨੂੰ ਕੋਈ ਬੱਚਾ ਲੱਗਦਾ ਹੋਣਹਾਰ ਹੈ ਔਰ ਉਹਦੀ ਕਿਤੇ ਪੜ੍ਹਾਈ 'ਚ ਕਿਤੇ ਵੀ ਮੁਸ਼ਕਲ ਆਉਂਦੀ ਹੈ, ਤੇ ਤੁਸੀਂ ਬੇਝਿਜਕ ਹੋ ਕੇ ਸਾਨੂੰ ਦੱਸ ਦੇਣਾ, ਅਸੀਂ ਉਹਦੀ ਪੜ੍ਹਾਈ ਤੇ ਖਰਚਾ ਕਰਨ ਲਈ ਤਿਆਰ ਹਾਂ, ਪਰ ਉਹ ਬੱਚਾ ਪੜ੍ਹਨ ਵਾਲਾ ਹੋਵੇ।
ਹੂੰ ਹਾਂ ਹੂੰ
ਇਹ ਨਾ ਹੋਵੇ ਵੀ ਅਸੀਂ ਖਰਚਾ ਵੀ ਕਰੀਏ ਤਾਂ ਪੜ੍ਹਾਈ ਵੀ ਨਾ ਹੋਵੇ ਤਾਂ ਕੁਝ ਵੀ ਨਾ ਹੋਵੇ। ਸੋ ਇਸ ਕਰਕੇ ਇਹ ਉਹਨਾਂ ਦੀ ਬਹੁਤ ਵੱਡੀ ਗ੍ਰੇਟਨੈਸ ਹੈ ਕਿ ਜਦੋਂ ਵੀ ਅਸੀਂ ਉਹਨਾਂ ਨੂੰ ਕਿਸੇ ਵੀ ਕੰਮ ਲਈ, ਈਵਨ ਆ ਪਿੱਛੇ ਜੇ ਅਸੀਂ ਪਲਾਟ ਦਾ ਸੌਦਾ ਕੀਤਾ ਸੀ, ਤੇ ਸਾਡੇ ਬਿਨਾਂ ਮੰਗੇ ਤੋਂ ਉਹਨਾਂ ਨੇ ਅਮਰੀਕਾ 'ਚ ਬੈਠੇ ਨੂੰ ਪੁੱਛਿਆ ਕਿ ਕੀ ਬਣੂਗਾ।
ਬਿਲਕੁਲ ਸੌਦਾ ਕੀਤਾ, ਬਿਲਕੁਲ, ਕਿਆ ਹਾਂ
ਮੈਂ ਕਿਹਾ ਜੀ ਸੰਤਾਂ ਨੂੰ ਪਤਾ, ਕਿਉਂਕਿ ਮੈਂ ਸੰਤਾਂ ਨੂੰ ਮੰਨਦਾ, ਬਾਪੂ ਜੀ ਨੂੰ ਮੈਂ ਕਿਹਾ ਪਤਾ।
ਜੀ
ਤੇ ਕਹਿੰਦੇ ਕੋਈ ਨਹੀਂ, ਚਲੋ ਅਸੀਂ ਵੀ ਹਿੱਸਾ ਪਾਵਾਂਗੇ। ਔਰ ਉਹਨਾਂ ਨੇ ਬਿਨਾਂ ਮੰਗੇ ਤੋਂ ਪੰਜ ਲੱਖ ਰੁਪਈਆ ਹਿੱਸਾ ਪਾਇਆ। ਇਸ ਕਰਕੇ ਇਹੋ ਜਿਹੇ ਜਿਹੜੇ ਇਨਸਾਨ ਆ ਉਹ ਬੜੇ ਘੱਟ ਮਿਲਦੇ ਆ ਕਿ ਨੋਟ ਤਾਂ ਲੋਕਾਂ ਕੋਲ ਬਹੁਤ ਆ, ਲੇਕਿਨ ਛੱਡਣ ਦਾ ਜਿਗਰਾ ਹੈ ਨਹੀਂ।
ਬਿਲਕੁਲ। ਹੂੰ ਜਿਗਰਾ ਹੈ ਨਹੀਂ।
ਉਹ ਚੌਕੀਦਾਰਾ ਕਰਨ ਲਈ ਭੇਜੇ ਆ ਰੱਬ ਨੇ, ਪਰ ਕਈ ਬੰਦਿਆਂ ਦੇ ਕੋਲ ਜਿਹੜੇ ਨੋਟ ਆ ਉਹਨਾਂ ਨੂੰ ਛੱਡਣ ਦਾ ਜਿਗਰਾ ਵੀ ਨਾਲ ਦੇ ਦਿੰਦਾ ਤੇ ਫਿਰ ਕਹਿੰਦੇ ਸੋਨੇ ਤੇ ਸੁਹਾਗਾ ਹੋ ਜਾਂਦਾ।
ਹੂੰ
ਇਸ ਕਰਕੇ ਉਹਨਾਂ ਦੀ ਜਿਹੜੀ ਦੁਆ, ਅਸੀਂ ਵੀ ਉਹਨਾਂ ਲਈ ਦੁਆ ਕਰਦੇ ਹਾਂ ਸੰਤਾਂ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਬਹੁਤ ਅੱਛੀ ਰਵੇ, ਤੰਦਰੁਸਤੀ ਰਵੇ। ਔਰ ਜਿਵੇਂ ਉਹ ਲੋਕਾਂ ਦੀ ਮਦਦ, ਸਾਡੀ ਨਹੀਂ ਮਦਦ ਕਰਦੇ, ਕੋਈ ਵੀ ਸੰਸਥਾ ਉਹਨਾਂ ਕੋਲ ਚਲ ਜਾਂਦੀ ਹੈ ਤੇ ਉਹ ਦਿਲੋਂ ਖੁੱਲ੍ਹ ਕੇ ਮਦਦ ਕਰਦੇ ਹੈ।
ਹੂੰ
ਸੋ ਉਹਨਾਂ ਦੇ ਉੱਤੇ ਬੜੀ ਕਿਰਪਾ ਹੈ।
ਸੋ ਦੋਸਤੋ, ਵਾਕਈ ਮੈਂ ਖੁਦ ਉਹਨਾਂ ਦੇ ਜਦੋਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੂੰ ਮਿਲਦੇ ਤਾਂ ਅਸੀਂ ਕਹਿੰਦੇ ਹੁੰਦੇ ਜੀ ਉਹਨਾਂ ਦੇ ਦਰਸ਼ਨ ਕਰ ਚੁੱਕੇ ਹਾਂ ਔਰ ਅਸੀਂ ਉਹਨਾਂ ਦੇ ਪਰਿਵਾਰ 'ਚ ਜਾਏ ਹਾਂ, ਦੋ ਚਾਰ ਵਾਰੀ ਉਹਨਾਂ ਦੇ ਦਰਸ਼ਨ ਵੀ ਕੀਤੇ ਨੇ। ਬਹੁਤ ਨੇਕ ਦਿਲ ਇਨਸਾਨ ਨੇ, ਬੜੀ ਪਿਆਰੀ ਰੂਹ ਆ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਬੱੱਛੂਆਂ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ ਤੋਂ।